ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਨਮਸਤੇ ਵੀਰ ਜੀ। ਅੱਜ ਆਪਾਂ ਆਏ ਆਂ ਆਪਣੇ ਖੇਤਾਂ ਦੇ ਵਿੱਚ, ਕਣਕ ਵੱਢ ਰਹੇ ਸੀਗੇ ਤੇ ਕੰਬਾਈਨ ਚੱਲ ਰਹੀ ਹੈ। ਵੀਰੇ, ਅੱਜ ਏਸੀ ਕਰਨ ਗਏ ਸੀਗੇ, ਸਵੇਰੇ ਕਰ ਆਏ ਆ, ਇੱਕ ਉਤਾਰਿਆ ਸੀ, ਦੂਜੇ ਨੂੰ ਸਰਵਿਸ ਕਰਨ ਆਏ ਸੀਗੇ, ਲਾਈਟ ਚਲੀ ਗਈ ਤੇ ਨਾਲੇ ਫਿਰ ਆਪਣੇ ਖੇਤਾਂ ਨੂੰ ਕੰਬਾਈਨ ਆ ਗਈ। ਵੇਖ ਸਕਦੇ ਜੇ ਕੰਬਾਈਨ ਵੀਰੇ ਚੱਲ ਰਹੀ ਹੈ ਤੇ ਪਹਿਲੀ ਟੈਂਕੀ ਆਪਣੇ ਟਰਾਲੀ ਦੇ ਵਿੱਚ ਪੈ ਚੁੱਕੀ ਹੈ ਤੇ ਟਰੈਕਟਰ ਆਪਣਾ ਨਾਲ ਖੜਾ ਹੈ, ਸੋਨਾਲੀਕਾ ਆਪਣਾ ਯਾਰ ਪੁਰਾਣਾ ਖੜਿਆ ਹੋਇਆ ਹੈ ਤੇ ਕੰਬਾਈਨ ਚੱਲ ਰਹੀ ਹੈ ਤੇ ਇਹ ਧੂੜੋ ਧੂੜ ਹੋਇਆ ਖੜਾ ਈ, ਫੱਕੀ ਜਾਂਦੇ ਧੂੜਾਂ। ਭਾਈ, ਮੂੰਹ ਤੇ ਪਰਨਾ ਨਹੀਂ ਬੰਨ੍ਹਿਆ ਕੋਈ, ਕੁਛ ਨਹੀਂ। ਧੂੜ ਫਿਰ ਐ ਨਾ ਚਾਰ ਚੁਫੇਰੇ ਜਿੰਨੀ ਸੀਗੀ, ਕੁੱਲ ਮਿਲਾ ਕੇ ਸਾਰੀ ਨਿਬੜ ਗਈ ਹੈ, ਵੱਢੀ ਗਈ ਹੈ ਗੇਹੂੰ ਕੀ ਫਸਲ, ਕਣਕ, ਤੇ ਰਹਿ ਗਈ ਆਪਣੇ। ਆਪਾਂ ਵੀ ਵੀਰੇ ਫਿਰ ਅੱਕ ਥੱਕ ਕੇ ਅੱਜ ਕੰਬਾਈਨ ਵਾਲੇ ਆ ਹੀ ਗਏ ਨੇ, ਕਿਉਂ ਕਣਕ ਗਈ ਖਲੋ ਤੇ ਕੁਛ ਜ਼ਿਆਦਾ ਟਾਈਮ ਨਹੀਂ ਲੱਗਦਾ ਵੱਢਣ ਤੇ। ਤੇ ਜੁੱਪੇ ਖੜੇ ਅੱਜ ਵੱਢਣ ਤੇ ਮੈਂ ਵੀ ਦਾਤਰੀ ਮੋਢੇ ਤੇ ਤੁਹਾਡੇ ਸਾਹਮਣੇ ਚੱਕੀ ਫਿਰਨਾ, ਵੇਖ ਸਕਦੇ ਜੇ। ਤੇ ਬਾਈ ਬੇਲੀ ਚਲਾਈ ਫਿਰਦਾ ਹੈ ਕੰਬਾਈਨ ਤੇ ਮੈਂ ਕਿਹਾ ਚੱਲ ਮੈਂ ਵੀ ਜਾ ਕੇ ਆਉਣਾ। ਇੱਥੇ ਆਇਆ ਤੇ ਘਰੋਂ ਫੋਨ ਆਇਆ ਸੀ 2 ਕਿੱਲੇ ਵੱਢਣੀ ਆ, ਇੱਥੇ ਆਇਆ ਤੇ ਸਾਰੀ ਵੱਢਣੀ ਹੈਗੀ ਆ। ਤੇ ਮੋਟਰਸਾਈਕਲ ਦੇ ਦਿੱਤਾ, ਮੈਂ ਕਿਹਾ ਲੈ ਜਾਓ ਭਰਾ, ਤੁਸੀਂ ਕਰੋ ਕੰਮ ਤੇ ਕਣਕ ਵੱਢ ਲਈਏ ਤੇ ਫਿਰ ਆਪਾਂ ਵਿਹਲੇ ਕਣਕ ਵੱਢ ਕੇ ਤੇ ਬਸ ਫਿਰ ਆਪਾਂ ਤਲਵਾਉਣ ਹੀ ਜਾਣੀ ਹੈ, ਉਦੋਂ ਪਹਿਲਾਂ ਕੁਛ ਨਹੀਂ ਕਰਨਾ, ਬਾਕੀ ਆਪੇ ਕਰਨਗੇ, ਹਨਾ। ਕੰਮ ਚੱਲਦੇ ਰਹਿਣੇ ਨੇ ਸਾਰੇ, ਕੰਮ ਹੁੰਦੇ ਰਹਿਣੇ, ਮਾਲਕ ਰੋਂਦੇ ਰਹਿਣੇ ਨੇ। ਠੀਕ ਹੈ, ਤੇ ਆਪਾਂ ਵੀਰੇ ਹੁਣ ਕੰਮ ਕਰ ਲਈਏ। ਠੀਕ ਹੈ, ਆ ਗਿਆ ਸੜਕ ਤੇ, ਜਿਹੜੇ ਆਪਣੇ ਸਵਾ ਕਿੱਲਾ ਇੱਧਰ ਹੈਗਾ, ਬਾਕੀ ਇੱਧਰ ਹੈਗਾ। ਤੇ ਸੜਕ ਤੇ ਆ ਗਏ ਆਂ, ਬਾਪੂ ਖੜਾ ਹੈ ਟਰੈਕਟਰ ਦੇ ਕੋਲ। ਤੇ ਇੱਕ ਅੱਧਾ ਗੇੜਾ ਰਹਿ ਗਿਆ ਬਸ, ਇੱਕ ਗੇੜਾ ਵੱਢ ਕੇ ਤੇ ਫਿਰ ਆਪਾਂ ਨੂੰ ਇੱਧਰ ਨੂੰ ਜੁੱਪ ਜਾਣਾ ਹੈ। ਫਿਰ ਸਾਈਡਾਂ ਥੋੜ੍ਹੀਆਂ ਜਿਹੀਆਂ ਵੇਖ ਤੇ ਚੈੱਕ ਕਰਕੇ ਤੇ ਫਿਰ ਆਪਾਂ ਹੌਲੇ ਹੌਲੇ ਫ੍ਰੀ ਹੁੰਦਾ ਜਾਣਾ। ਲਓ ਜੀ, ਦੂਸਰੇ ਆਪਣੇ ਟੱਕ ਨੂੰ ਕੰਬਾਈਨ ਲੱਗ ਚੁੱਕੀ ਹੈ, ਸੜਕ ਪਾਰ ਕਰ ਰਹੀ ਹੈ। ਤੇ ਉਦੋਂ ਬਾਅਦ ਇਹ ਵੱਢ ਕੇ ਤੇ ਫਿਰ ਮਗਰ ਵੇਖਨੇ ਆਂ ਯਾਰ, ਇੱਕ ਧੂਲੜਾ ਬੜਾ ਧੂੜ ਧੂੜ ਹੋਈ ਪਈ ਹੈ, ਫੁੱਲ ਧੂੜ ਹੈ, ਜਿੰਨੀ ਕਹਾਂ ਓਨੀ ਥੋੜ੍ਹੀ ਹੈ।
ਵੀਰ ਜੀ, ਮੂੰਹ ਸਿਰ ਤਾਂ ਕੋਈ ਨਹੀਂ ਪੁੱਟਿਆ, ਮੂੰਹ ਨੱਪ ਕੇ ਚੰਗੀ ਤਰ੍ਹਾਂ ਕਿਉਂਕਿ ਨਾ ਯਾਰ ਬਾਹਰ ਅੰਦਰ ਜਾਣਾ ਹੁੰਦਾ ਹੈ ਤੇ ਕਾਲੇ ਜਿਹੇ ਫਿੱਗੇ ਨਾ ਨਿਕਲ ਪੈਣ ਉਹਦੇ, ਪਰ ਥੋੜ੍ਹਾ ਜਿਹਾ ਮੂੰਹ ਜਿਹਾ ਨੱਪਿਆ, ਨਾਸਾਂ ਜਿਹਾ ਨੱਪ ਲਈਆਂ ਨੇ ਤਾਂ ਕਿ ਫਿਲਟਰ ਹਵਾ ਜਾਵੇ ਅੰਦਰ ਹੋ ਕੇ, ਫਿਲਟਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਫਿਲਟਰ ਲੱਗਿਆ ਆਪਣੇ। ਤੇ ਵੀਰੇ, ਕੌਣ ਕੌਣ ਫਿਲਟਰ ਲਾਉਂਦਾ ਹੈ, ਕਮੈਂਟ ਕਰੋ, ਦੱਸੋ। ਤੇ ਕਿੰਨਾ ਕਿੰਨਾ ਨੇ ਕਣਕਾਂ ਵੱਢ ਲਈਆਂ ਨੇ, ਉਹ ਵੀ ਦੱਸੋ। ਆਪਾਂ ਕਣਕ ਵੱਢਣ ਲੱਗੇ ਹੋਏ ਸੀ, ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ ਹੀ। ਤੇ ਟਰਾਲੀ ਲਗਭਗ ਹੋ ਚੱਲੀ ਹੈ, ਇਹਨੂੰ ਘਰੇ ਪਲਟ ਦੇਣਾ ਹੈ। ਮੰਡੀ ਥਾਂ ਹੈ ਨਹੀਂ ਗੀ, ਲਾਦੂਗਾ ਘਰੇ ਲਾਹਣੇ ਆ ਤੇ ਘਰੇ ਲਾਹ ਕੇ ਫਿਰ ਜਦੋਂ ਜਿਵੇਂ ਥਾਂ ਬਣਦੀ ਜਾਏਗੀ, ਫਿਰ ਉੱਥੇ ਮੰਡੀ ਨੂੰ ਆਉਂਦੇ ਜਾਵਾਂਗੇ। ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, Iqwan Malwa ਵਲੌਗ। ਤੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰ ਦਿਓ, ਤਾਂ ਕਿ ਹੋਰ ਵੀ ਆਪਣੀਆਂ ਵੀਡੀਓ ਤੁਸੀਂ ਦੇਖ ਪਾਓਗੇ, ਫੋਲੋ ਕਰੋਗੇ ਤਾਂ। ਤੇ YouTube ਤੇ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਕੋ ਵੀ ਦਬਾ ਦਿਓ, ਤਾਂ ਕਿ ਉੱਥੇ ਵੀ ਆਪਣੀ ਵੀਡੀਓ ਤੁਹਾਨੂੰ ਮਿਲ ਜਾਵੇਗੀ। ਠੀਕ ਹੈ ਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਜੁੜ ਕੇ। ਚਾਹ ਪਾਣੀ ਗਿਆ ਆ ਤੇ ਆਪਾਂ ਗਲਾਸ ਲਿਆ ਵੱਡਾ ਸਾਰਾ ਫੜ, ਤੇ ਟਰਾਲੀ ਦਾਣੇ ਦੇ ਜ਼ਿਆਦਾ ਭਰ ਬੈਠੇ ਤੇ ਮਗਰੋਂ ਪਲਟਣ ਲੱਗ ਜਾਏਗੀ। ਅੱਗੇ ਚੜਾਈਆਂ ਹੈਗੀਆਂ ਨੇ ਨੈਣਾ ਦੇਵੀ ਵਾਲੀਆਂ, ਤੇ ਉਹ ਥੋੜ੍ਹਾ ਫੱਟਾ ਲਾ ਕੇ ਤੇ ਫਿਰ ਲੈ ਚੱਲਾਂਗੇ ਘਰੇ। ਤੇ ਵੇਖ ਸਕਦੇ ਜੇ ਆਪਾਂ ਵੀਰੇ ਚਾਹ ਦੀਆਂ ਚੁਸਕੀਆਂ ਲੈ ਰਹੇ ਹਾਂ, ਤੇ ਕਿਸੇ ਪੀਣੀ ਹੈ ਜਾਂ ਫਿਰ ਯਾਰ ਬਣਾ ਕੇ ਕਿਸੇ ਵੀਰ ਸੱਜਣ ਭੇਜ ਦਿਓ ਯਾਰ, ਆਪਾਂ ਖੇਤ ਕੰਮ ਲੱਗੇ ਹੋਏ ਸੀਗੇ, ਠੀਕ ਹੈ। ਤੇ ਭੇਜ ਦਿਓ ਯਾਰ ਚਾਹ ਹੋਰ, ਕਿਉਂਕਿ ਇਹ ਤਾਂ ਮੈਂ ਖਤਮ ਕਰ ਦੇਣੀ ਇਕੱਲੇ ਨੇ ਬੈਠੇ ਬੈਠੇ। ਤੁਹਾਨੂੰ ਪਤਾ ਹੈ ਆਪਣੀ ਕੰਮ ਹੀ ਇੱਦਾਂ ਦੇ ਨੇ, ਚਾਹ ਤੋਂ ਬਿਨਾਂ ਤਾਂ ਆਪਾਂ ਚੱਲਦੇ ਨਹੀਂ, ਹਲਦੇ ਨਹੀਂ। ਸਾਡੇ ਕੰਮ ਹੀ ਚਾਹ ਦਾ ਹੈ, ਚਾਹ ਤੋਂ ਬਿਨਾਂ ਆਪਾਂ ਹਲਦੇ ਨਹੀਂ, ਚਾਹ ਤੋਂ ਬਿਨਾਂ ਆਪਾਂ ਕੰਮ ਕਰਦੇ ਨਹੀਂ। ਚਾਹ ਮਿਲੇ ਤੇ ਆਪਾਂ ਕੰਮ ਉੱਥੇ ਕਰ ਆਵੀਦਾ ਹੈ। ਤੇ ਵੀਰੇ, ਇਹਦੇ 'ਚ ਭਾਂਡਾ ਟਿੰਡਾ ਆਇਆ ਸੀਗਾ, ਨਹੀਂ, ਇਹਦੇ 'ਚ ਬੂਟ ਆਏ ਨੇ ਮੇਰੇ। ਆਹ ਬੂਟ ਭੇਜਣੇ ਸੀ ਵਾਪਸ ਤੇ ਚੱਪਲਾਂ ਪਾਣੀਆਂ ਸੀ, ਕਿਉਂਕਿ ਨਾ ਜਰਾਬਾਂ ਦੇ ਵਿੱਚ, ਸੌਕਸ ਦੇ ਵਿੱਚ ਵੜ ਗਿਆ ਸੀ ਗੰਦ, ਤੇ ਜਿਹੜਾ ਕਿ ਚੂੰਡੀਆਂ ਮਾਰਨ ਲੱਗ ਗਿਆ ਸੀਗਾ, ਠੀਕ ਹੈ।